ਉਹ ਯਾਰ ਚਾਬੀ ਉੱਥੇ ਰਹਿ ਗਈ, ਦੇਖ ਕੇ ਆ।
ਜਾਨਾ। ਹਾਂ ਡੈਡੀ, ਉੱਥੇ ਹੀ ਪਈ ਆ, ਅੰਦਰ ਹੀ ਆ।
ਓਏ ਮੈਂ ਦੇਖ ਕੇ ਆਉਣਾ, ਮੈਂ ਦੇਖ ਕੇ ਆਉਣਾ। ਪਤਾ ਹੈ ਇਹ ਸੱਚ ਕਹਿੰਦਾ, ਚਾਬੀ ਉੱਥੇ ਹੀ ਪਈ ਆ, ਮੈਂ ਫੋਟੋ ਖਿੱਚ ਕੇ ਲਿਆਇਆ।
ਉਹ ਲੈ ਯਾਰ, ਹੁਣ ਡੈਡੀ ਨੂੰ ਯਕੀਨ ਨਹੀਂ ਆਪਣੇ ਤੇ, ਦੇਖ ਲਾ ਹੁਣ ਦੇਖਣ ਚੱਲਿਆ ਡੈਡੀ।
ਉਹ ਫੇਰੇ ਜਾਵੇ, ਜੇ ਚਾਬੀ ਚੱਕ ਕੇ ਲਿਆਉਂਗੇ ਫੇਰ ਹੀ ਗੱਡੀ ਸਟਾਰਟ ਹੋਊਗੀ।
ਅੱਛਾ, ਚਾਬੀ ਚੱਕ ਕੇ ਲਿਆਉਣੀ ਆ, ਸਾਨੂੰ ਲੱਗਿਆ ਦੇਖ ਕੇ ਹੀ ਆਉਣੀ ਆ ਬਸ।